ਥਾਣਾ ਫੱਤੂ ਢੀਂਗੇ ਦੇ ਅਧੀਨ ਪੈਂਦੇ ਪਿੰਡ ਕਿਸ਼ਨ ਸਿੰਘ ਵਾਲਾ ਵਿੱਚ ਗੁੰ\ਡਾਗਰਦੀ ਦਾ ਨੰ\ਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ 4 ਤੋਂ 5 ਘਰਾਂ ਦਾ ਸਮਾਨ ਜਿਹੜਾ ਉਹ ਤੋੜਿਆ ਗਿਆ, ਜਿਸ ਤੋਂ ਬਾਅਦ ਸਾਰਾ ਪਿੰਡ ਦਹਿਸ਼ਤ ਦੇ ਵਿੱਚ ਹੈ। ਦਰਅਸਲ ਪਿੰਡ ਕਿਸ਼ਨ ਸਿੰਘ ਵਾਲਾ ਵਿੱਚ ਇੱਕ ਰੰਜਿਸ਼ ਨੂੰ ਲੈ ਕੇ ਇੱਕ ਮਾਮਲਾ ਚੱਲ ਰਿਹਾ ਸੀ, ਜਿਸ ਦਾ ਰਾਜੀਨਾਮਾ ਵੀ ਹੋ ਗਿਆ ਸੀ, ਪਰ ਉਸੇ ਰੰਜਿਸ਼ ਨੂੰ ਲੈ ਕੇ ਪਿੰਡ ਦੀ ਭੂਤਰੀ ਮੰਡੀਰ ਨੇ ਤੜਕਸਾਰ ਪਿੰਡ ਦੇ 4 ਤੋਂ 5 ਘਰਾਂ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਘਰਾਂ ਦੀ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਕੀਤੀ ਗਈ। ਪੀੜਤਾ ਮੁਤਾਬਕ ਇਸ ਹਮਲੇ ਦੇ ਵਿੱਚ ਲੱਖਾਂ ਦਾ ਨੁਕਸਾਨ ਹੋਇਆ। ਮਾਮਲਾ ਜਦ ਕਪੂਰਥਲਾ ਦੇ ਐਸਐਸਪੀ ਗੌਰਵ ਤੁਰਾ ਅਤੇ ਡੀਐਸਪੀ ਸੁਲਤਾਨਪੁਰ ਤੱਕ ਪਹੁੰਚਿਆ ਤੇ ਉਹਨਾਂ ਨੇ ਤੁਰੰਤ ਐਸਐਚਓ ਜਸਵੀਰ ਸਿੰਘ ਥਾਣਾ ਫੱਤੂ ਢੀਂਗਾ ਨੂੰ ਆਪਣੀ ਟੀਮ ਦੇ ਨਾਲ ਮੌਕੇ ਤੇ ਭੇਜਿਆ, ਜਿਨ੍ਹਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਐਸਐਚਓ ਜਸਵੀਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕਰ ਤੁਰੰਤ ਕਾਰਵਾਈ ਕੀਤੀ ਜਾਵੇਗੀ। ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਮਾਤਾ ਜੀ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਜੀ ਕਿਸ਼ਨ ਸਿੰਘ ਵਾਲਾ ਪਿੰਡ ਆ।
ਕੀ ਨਾਂ ਤੁਹਾਡਾ?
ਪ੍ਰਕਾਸ਼ ਕੌਰ ਮੇਰਾ ਨਾਂ ਆ, ਸੁਰਜਣ ਸਿੰਘ ਮੇਰੇ ਘਰ ਵਾਲੇ ਦਾ ਨਾਮ ਆ।
ਪਿੰਡ ਦੇ ਵਿੱਚ ਵੱਖ-ਵੱਖ ਘਰਾਂ 'ਚ ਭੰਨ ਤੋੜ ਕੀਤੀ ਗਈ ਆ, ਕੀ ਕਾਰਨ ਆ?
ਕਾਰਨ ਇਹ ਜੀ, ਮਾੜੀ ਮੋਟੀ ਕਿਤੇ ਨਿਆਣਿਆਂ ਦੀ ਲੜਾਈ ਹੋਈ ਆ ਤੇ ਹੋਰ ਕੋਈ ਏਡੀ ਵੱਡੀ ਗੱਲ ਨਹੀਂ। ਸਾਡਾ ਫੈਸਲਾ ਹੋ ਗਿਆ, ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ ਵੀ। ਇਹ ਬਾਅਦ ਚ ਇਹਨਾਂ ਨੇ ਕੋਈ ਇਹਨਾਂ ਦੇ ਘਰੇ ਆਣ ਕੇ ਪਏ ਮੁੰਡੇ।
ਕਿੰਨੇ ਵਜੇ ਪਏ ਰਾਤ?
ਸਾਡੇ ਤੜਕੇ 6 ਵਜੇ ਹੋਈ ਆ ਗੱਲਬਾਤ।
ਕਿੰਨੇ ਕੁ ਵਿਅਕਤੀ ਸੀਗੇ ਉਹ?
ਬਹੁਤ ਜਣੇ ਆ, ਮੇਰੇ ਦਾਤਰ ਮਾਰਨ ਲੱਗੇ ਸੀ।
ਪਿੰਡ ਦੇ ਕਿ ਬਾਹਰਲੇ ਆ?
ਹਾਂਜੀ, ਅਸੀਂ ਤੇ ਜਨਾਨੀਆਂ ਦੋਵੇਂ ਘਰ ਆ, ਛੋਟੇ ਛੋਟੇ ਬੱਚੇ ਦੋ ਸਾਡੇ।
ਪਿੰਡ ਦੇ ਕਿ ਬਾਹਰਲੇ ਆ?
ਨਹੀਂ ਜੀ, ਪਿੰਡ ਵਾਲੇ ਅਸੀਂ ਤੇ ਵੇਖੇ ਆ।
ਓਕੇ।
ਹਾਂਜੀ, ਅਸੀਂ ਝੂਠ ਨਹੀਂ ਬੋਲਣਾ, ਜੋ ਸੱਚ ਵਾ ਅਸੀਂ ਸੱਚ ਹੀ ਦੱਸਣਾ।
ਤੁਹਾਡਾ ਘਰ ਕਿੱਥੇ ਆ?
ਉਹ ਦੇਖੋ ਰੋਡ ਤੇ ਆ, ਸੜਕ ਤੇ। ਗੱਡੀ ਸਾਡੀ ਭੰਨ ਤੋੜ ਕੇ ਐਂ ਚੂਰ ਕਰ ਦਿੱਤੀ।
ਫਿਰ ਤੁਸੀਂ ਇਹ ਜਿਹੜਾ ਮਾਮਲਾ ਵਾ ਪੰਚਾਇਤ ਦੇ ਵਿੱਚ ਉਠਾਇਆ?
ਹਾਂਜੀ, ਨਹੀਂ, ਸਾਡੀ ਕੋਈ ਕਿਸੇ ਨੇ ਨਹੀਂ ਸੁਣੀ, ਨਾ ਕਿਸੇ ਪੰਚਾਇਤ ਨੇ, ਨਾ ਕੋਈ। ਸਾਡੇ ਘਰ ਅਗਲੀ ਵਾਰ ਵੀ ਲੜਾਈ ਹੋਈ ਆ, ਸਾਡੇ ਘਰ ਸਰਪੰਚ ਨੇ ਜਾ ਕੇ ਨਹੀਂ ਵੇਖਿਆ। ਅਸੀਂ ਆਵਾਜ਼ਾਂ ਵੀ ਮਾਰੀਆਂ ਵਾ, ਰੁਕੇ ਵੀ, ਰੋਕਿਆ ਵੀ ਆ, ਰੁਕਿਆ ਨਹੀਂ ਇਹ। ਸਿੱਧਾ ਆਪਣੇ ਆਇਆ ਤਾਂ ਸਵੇਰੇ ਮੈਂਬਰ ਨਾਲ ਸੀ ਜਦੋਂ ਸਾਡੇ ਘਰ ਜਾ ਕੇ ਵਾਕਾ ਕੀਤਾ।
ਨਹੀਂ, ਜਦੋਂ ਤੁਹਾਡੇ ਘਰੇ ਅਣਪਛਾਤਿਆਂ ਨੇ ਤੋੜ ਭੰਨ ਕੀਤੀ, ਉਦੋਂ ਮੈਂਬਰ ਪੰਚਾਇਤ ਨਾਲ ਸੀਗਾ?
ਨਾਲ ਸੀ, ਮੈਂਬਰ ਨਾਲ ਸੀਗਾ ਜੀ।
ਕਿਹੜਾ ਮੈਂਬਰ, ਕੀ ਉਹਦਾ ਨਾਮ ਕੀ ਆ?
ਰੂੜਾ ਸਿੰਘ ਨਾਲ ਆ, ਰਾਣੀ ਉਹਦੇ ਘਰ ਵਾਲੇ ਦੇ ਨਾਲ। ਗਾੜੀ ਗਾੜੀ ਉਹ ਮੇਰਾ ਪਹਿਲਾਂ ਇੱਧਰਲਾ ਗਲੀ ਵਾਲਾ ਦਰਵਾਜ਼ਾ ਭੰਨਿਆ, ਇੱਧਰ ਦੀ ਭੰਨ ਕੇ ਜਾ ਕੇ ਵੇਖੋ ਮੇਰੇ ਜੋ ਕੰਧਾਂ ਕੋਠੇ ਆ ਮੇਰੇ, ਬਨੇਰੇ ਬਨਾਰੇ ਸਾਰੇ ਢਾਹ ਕੇ ਆਏ ਆ। ਜੋ ਤੋੜ ਭੰਨ ਵਾ ਸਾਰਾ ਕੀਤਾ। ਅਸੀਂ ਚਾਹ ਤੋਂ ਵੀ ਉੱਦਾਂ ਬੈਠੇ, ਜੋ ਦੁੱਧ ਪਾਣੀ ਮੇਰਾ ਸਾਰਾ ਡੋਲ ਕੇ ਆਏ।
ਚਲੋ ਘਰ
ਆ ਛੋਟੀ ਜਿਹੀ ਬੱਚੀ, ਅਸੀਂ ਕੰਬ ਕੰਬ ਕੇ ਤੇ ਉਹ ਬੱਚੀ ਨੂੰ ਲੈ ਕੇ ਕਿਸੇ ਦੇ ਘਰ ਲੁੱਕ ਕੇ ਬੈਠੇ। ਹਾਂਜੀ।
ਸਾਡੇ ਕਿਹੜੇ ਬੰਦੇ ਇੱਥੇ ਅਸੀਂ ਜਿਹੜੇ ਜਿਨ੍ਹਾਂ ਨਾਲ ਲੜਾਈ ਕਰਨੀ ਹੈ? ਅਸੀਂ ਹੱਥ ਹੀ ਜੋੜਦੇ ਰਹੇ ਗਾੜੀ ਵੀ ਸਾਡਾ ਕੋਈ ਗੁਨਾਹ ਨਹੀਂ ਗਾ।
ਧੰਨਵਾਦ।
ਹਾਂਜੀ।
ਕੀ ਕਾਰਨ ਕੀ ਸਮਝਦੇ ਤੁਸੀਂ, ਕਾਰਨ ਕੀ ਆ?
ਇਹ ਜੀ ਇਦਾਂ ਮਾੜੀ ਮੋਟੀ ਲੜਾਈ ਹੋਈ ਆ, ਉਹ ਕੁੜੀਆਂ ਸੀ ਇਦਾਂ ਸੱਦਾ ਸੁੱਦਾ ਦਿੰਦੀਆਂ ਫਿਰਦੀਆਂ, ਉਹਨਾਂ ਨੇ ਤਾਂ ਸਾਡੇ ਨਾਲ ਫੈਸਲਾ ਕਰ ਲਿਆ, ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਹਾਂਜੀ, ਉਹਨਾਂ ਫੈਸਲਾ ਹੋ ਗਿਆ। ਬਾਕੀ ਇਹ ਮੰਡੀਰ ਖਾਨਾ ਆਪਸ ਵਿੱਚ ਹੀ ਲੜੀ ਜਾਂਦੇ ਆ ਪਿੰਡ ਦੇ।
ਅੱਛਾ।
ਹਾਂਜੀ, ਤੇ ਸਾਡੇ ਨਿਆਣਿਆਂ ਦਾ ਐਵੇਂ ਨਜਾਇਜ਼ ਨਾਂ ਲਾਈ ਜਾਂਦੇ ਆ। ਮੁੰਡਾ ਮੇਰਾ ਦੋਹਤਾ ਬਿਮਾਰ ਸੀ, ਇੱਥੇ ਆਇਆ, ਉਹਨੂੰ ਦਵਾਈ ਦੂਈ ਖਵਾਲੀ ਦੀ ਸੀ ਤੇ ਇਸ ਕਰਕੇ ਤੇ ਉਹਦਾ ਨਾਂ ਲਾਉਂਦੇ ਸੀਗੇ ਪਹਿਲਾਂ।
ਹਾਂ।
ਹਾਂਜੀ, ਉਹ ਤੇ ਇੱਥੇ ਹੈ ਹੀ ਨਹੀਂਗਾ ਕੋਈ ਵੀ।
ਮੰਨ ਲਓ ਤੁਹਾਡੀ ਪੁਰਾਣੀ ਰੰਜਿਸ਼ ਆ ਕੋਈ ਹੈ?
ਹਾਂਜੀ, ਪੁਰਾਣੀ ਵੀ ਨਹੀਂ ਇੰਨੀ ਕੋਈ ਆ, ਥੋੜੇ ਦਿਨਾਂ ਦੀ ਗੱਲ ਵਾ।
ਹਾਂ, ਅੱਛਾ। ਥੋੜੇ ਦਿਨ ਪਹਿਲਾਂ ਵੀ ਕੋਈ ਇਦਾਂ ਦੀ ਘਟਨਾ ਵਾਪਰੀ ਸੀਗੀ?
ਹਾਂਜੀ, ਨਹੀਂ ਨਹੀਂ, ਕੋਈ ਸਾਡਾ ਲੜਾਈ ਝਗੜਾ ਨਹੀਂ ਕਿਸੇ ਨਾਲ।
ਓਕੇ, ਠੀਕ ਹੈ, ਠੀਕ ਹੈ।
ਅਸੀਂ ਭਾਜੀ ਕਿਸੇ ਨਾਲ ਵਾਧਾ ਵੱਟਾ ਕਰਦੇ ਨਹੀਂ ਅਸੀਂ।
ਹਾਂਜੀ SHO ਸਾਹਿਬ, ਇੱਕ ਕਿਸ਼ਨ ਸਿੰਘ ਵਾਲੇ ਦੇ ਵਿੱਚ ਜਿਹੜੀ ਰਾਤ ਘਟਨਾ ਹੋਈ ਆ, ਬੜੀ ਭੰਨਤੋੜ ਹੋਈ ਆ, ਕੀ ਮਾਮਲਾ ਸਰ?
ਇਹ ਮਾਮਲਾ ਸਭ ਥੋੜ੍ਹੀ ਜਿਹੀ ਪਾਰਟੀ ਬਾਜੀ ਆ। ਇੱਥੇ ਆਏ ਸੀ ਸਵੇਰੇ, ਮੌਕਾ ਵੇਖ ਕੇ ਥਾਣਾ ਸਾਹਿਬ, ਹੁਣ ਫੇਰ ਆਏ ਮੌਕੇ ਤੇ, ਅਸੀਂ ਮੌਕਾ ਵੇਖ ਲਿਆ ਵਾ, ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਏ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਜੇ ਕੋਈ ਇਹਨਾਂ ਦੀ MLR, ਕੋਈ ਮੈਡੀਕਲ ਰਿਕਾਰਡ ਆ ਗਿਆ, ਉਹ ਵੀ ਲਿਆਂਦਾ ਜਾਊਗਾ।
ਸਰ, ਜਿੱਦਾਂ ਇੰਨੀ ਤੋੜ-ਫੋੜ ਕੀਤੀ ਗਈ ਹੈ ਕਿ ਗੁੰ\ਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਵਾ, ਪੁਲਿਸ ਤੇ ਕਹਿ ਰਹੀ ਹੈ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਾਂਗੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲਾਉਣ ਨੂੰ ਤੇ ਸਾਡੀ ਕੋਸ਼ਿਸ਼ ਹੈ ਪੂਰੀ। ਥੋੜ੍ਹਾ ਕਈ ਵਾਰੀ ਅੱਗਾ ਪਿੱਛਾ ਹੁੰਦਾ, ਰਾਤ ਤੋਂ ਆਏ ਆ, ਪਰ ਜਦੋਂ ਸਾਨੂੰ ਇਤਲਾਹ ਮਿਲੀ ਉਸੇ ਵੇਲੇ ਹੀ ਪੁਲਿਸ ਪਹੁੰਚ ਗਈ ਇੱਥੇ।
ਠੀਕ ਹੈ ਜੀ, ਤੇ ਕੀ ਕਾਰਵਾਈ ਕੀਤੀ ਜਾਊਗੀ ਸਰ?
ਇਹ ਕਾਰਵਾਈ ਇਹਨਾਂ ਬਿਆਨ ਤੇ ਹੈ ਜੀ, ਜੋ ਜੋ ਇਹ ਲਿਖਾਉਣਗੇ ਸਾਰੀ ਡਿਟੇਲ ਦੇਣਗੇ। ਪਾਰਟੀਆਂ ਬੁਲਾਈਆਂ ਜੀ ਉੱਥੇ, ਜੋ ਬਿਆਨ ਦੇਣਗੇ ਉਹਦੇ ਹਿਸਾਬ ਨਾਲ ਕਾਰਵਾਈ।
ਤੇ ਸਰ, ਪਾਰਟੀ ਬਾਜੀ ਨੂੰ ਲੈ ਕੇ ਕੀ ਹੈ ਦੋਵਾਂ ਜਿੱਦਾਂ ਰਾਜਨੀਤਿਕ ਤੁਸੀਂ ਕਹਿੰਦੇ ਵੀ ਪਾਰਟੀ।
ਇਹ ਨਹੀਂ ਸਾਡੇ ਜੇ ਨਹੀਂ ਸਾਹਮਣੇ, ਪਰ ਇੱਥੇ ਕਹਿਣ ਮੁਤਾਬਕ ਆਇਆ। ਹੁਣ ਤਫਤੀਸ਼ ਕਰਾਂਗੇ ਕਿ ਫਿਰ ਪਤਾ ਲੱਗ ਜੂਗਾ ਜੀ, ਤਸਦੀਕ ਕਰਾਂਗੇ ਕੀ ਤੱਥ ਸਾਹਮਣੇ ਆਉਂਦੇ ਆ।